ਸਾਰਿਆਂ ਨੂੰ ਜੈ ਮਸੀਹ ਦੀ। ਪ੍ਰਭੂ ਆਪ ਸਭ ਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਓ ਅਸੀਂ ਅੱਜ ਇੱਕ ਵਚਨ ਨੂੰ ਦੇਖਾਂਗੇ। ਮੈਂ ਪ੍ਰਭੂ ਦਾ ਸੇਵਕ Pastor Prem khanna ਤੋਂ, ਪੰਜਾਬ ਤੋਂ ਤੁਹਾਡੇ ਨਾਲ ਇੱਕ ਵਚਨ ਸ਼ੇਅਰ ਕਰਨਾ ਚਾਹੁੰਦਾ ਔਰ ਮੈਂ ਵਿਸ਼ਵਾਸ ਕਰਦਾ ਕਿ ਤੁਸੀਂ ਇਸ ਵਚਨ ਨੂੰ ਪੂਰਾ ਸੁਣੋਗੇ ਔਰ ਇਸ ਵਚਨ ਦੇ ਦੁਆਰਾ ਪ੍ਰਭੂ ਤੁਹਾਡੇ ਨਾਲ ਗੱਲਬਾਤ ਕਰੇਗਾ। ਆਓ ਅਸੀਂ ਵਚਨ ਨੂੰ ਪੜ੍ਹਾਂਗੇ। ਮੇਰੇ ਕੋਲ ਹਿੰਦੀ ਔਰ ਪੰਜਾਬੀ ਦੇ ਵਿੱਚ ਦੋਨੋਂ ਅਨੁਵਾਦ ਪਏ ਨੇ। ਪੰਜਾਬੀ ਦੀ ਬਾਈਬਲ ਦੇ ਵਿੱਚ ਯਸ਼ਾਇਆ ਦੀ ਕਿਤਾਬ ਉਸ ਦਾ 43 ਅਧਿਆਏ ਔਰ ਉਸ ਦੇ 25 ਵਚਨ ਦੇ ਵਿੱਚ ਲਿਖਿਆ, ਮੈਂ ਹਾਂ, ਮੈਂ ਹੀ ਉਹ ਹਾਂ ਜੋ ਤੇਰੇ ਅਪਰਾਧਾਂ ਨੂੰ ਆਪਣੇ ਨਿਮਿਤ ਮਿਟਾਉਂਦਾ ਹਾਂ ਅਤੇ ਮੈਂ ਤੇਰੇ ਪਾਪਾਂ ਨੂੰ ਚੇਤੇ ਨਹੀਂ ਰੱਖਾਂਗਾ। ਔਰ ਹਿੰਦੀ ਦੇ ਵਿੱਚ ਲਿਖਿਆ, ਜਦੋਂ ਅਸੀਂ ਹਿੰਦੀ ਦੇ ਵਿੱਚ ਪੜ੍ਹਦੇ ਹਾਂ ਇਹਦਾ ਅਨੁਵਾਦ, ਤੇ ਲਿਖਿਆ, मैं वही हूँ जो अपने नाम के निमित्त तेरे अपराधों को मिटा देता हूँ और तेरे पापों को स्मरण नहीं रखूंगा। हालेलुया। परमेश्वर के लोगों, आए हम प्रार्थना करें। महान परमेश्वर, तेरी दया को मांगते हैं प्रभु, जो वचन बोला गया पिता परमेश्वर, इस वचन के द्वारा हमारे जीवन में बड़ी आशीष और बरकत दे। प्रभु हमें इस्तेमाल कर, तेरे भय और तेरे डर में खुदावंद हम चलते रहें। ਤੇਰਾ ਧੰਨਵਾਦ ਕਰਦੇ ਹਾਂ ਯਿਸੂ ਮਸੀਹ ਦੇ ਨਾਮ 'ਚ, ਆਮੀਨ। ਸੋ ਮੈਂ ਹਿੰਦੀ ਪੰਜਾਬੀ ਦੋਨੋਂ ਮਿਕਸ ਕਰਕੇ ਇਹ ਵਚਨ ਤੁਹਾਡੇ ਕੋਲ ਰੱਖ ਰਿਹਾ। ਪਰਮੇਸ਼ਰ ਦਾ ਵਚਨ ਸਾਨੂੰ ਕੀ ਸਿਖਾ ਰਿਹਾ ਹੈ? ਬਹੁਤ ਸਾਰੇ ਬੁੱਧੀਜੀਵੀ, ਬਹੁਤ ਸਾਰੇ ਪਰਮੇਸ਼ਰ ਦੇ ਜਨ, ਪਰਮੇਸ਼ਰ ਦੇ ਦਾਸ ਬਹੁਤ ਸਾਲਾਂ ਤੋਂ ਜਿਹੜੇ ਕਲੀਸਿਆ ਨੂੰ, ਪਰਮੇਸ਼ਰ ਦੇ ਲੋਕਾਂ ਨੂੰ ਸਿਖਾ ਰਹੇ ਨੇ। ਇੱਕ ਗੱਲ ਜਿਹੜੀ ਖਾਸ ਕਰਕੇ ਆਉਂਦੀ ਹੈ, ਜਦੋਂ ਅਸੀਂ ਮਸੀਹ ਲੋਕਾਂ ਦੇ ਕੋਲੋਂ ਕੋਈ ਪ੍ਰਚਾਰ ਦੀ ਗੱਲ ਸੁਣਦੇ ਹਾਂ, ਤਾਂ ਉਹ ਇਹ ਗੱਲ ਕਹਿੰਦੇ ਨੇ ਕਿ ਪਰਮੇਸ਼ਰ ਸਾਡੇ ਪਾਪਾਂ ਨੂੰ ਮਾਫ ਕਰਦਾ ਹੈ। ਨੋ ਡਾਊਟ, ਪਰਮੇਸ਼ਰ ਸਾਡੇ ਪਾਪਾਂ ਨੂੰ ਸ਼ਮਾ ਕਰਦਾ ਹੈ, ਮਾਫ ਕਰਦਾ ਹੈ। ਲੇਕਿਨ ਮੇਰੇ ਪ੍ਰਿਯੋ, ਮੇਰੇ ਭੈਣੋ ਤੇ ਭਰਾਵੋ, ਪਰਮੇਸ਼ਰ ਦੇ ਵਚਨ 'ਚ ਜੋ ਲਿਖਿਆ ਹੈ ਕਿ ਮੈਂ ਤੇਰੇ ਅਪਰਾਧਾਂ ਨੂੰ ਕਦੇ ਯਾਦ ਨਹੀਂ ਕਰਾਂਗਾ। ਅਗਰ ਅਸੀਂ ਮਸੀਹ ਹਾਂ ਅਗਰ ਅਸੀਂ ਨੇ ਬਪਤਿਸਮਾ ਲੈ ਲਿਆ, ਅਗਰ ਅਸੀਂ ਨੇ ਪ੍ਰਭੂ ਦੇ ਪਿੱਛੇ ਚੱਲਣ ਦਾ ਸੰਕਲਪ ਕਰ ਲਿਆ, ਤਾਂ ਉਹਨਾਂ ਦੇ ਲਈ ਇਹ ਖਾਸ ਗੱਲ ਹੈ। ਕਿਆ ਤੁਸੀਂ ਨੇ ਜਾਂ ਅਸੀਂ ਨੇ ਜਾਂ ਮੈਂ ਇਨਕਲੂਡ ਕਰ ਰਿਹਾ ਕਿ ਮੈਂ ਇਹ ਗੱਲ ਆਪਣੇ ਤੇ ਵੀ ਲਾਗੂ ਕਰਦਾ, ਕਿਉਂਕਿ ਪ੍ਰਭੂ ਦਾ ਵਚਨ ਸੱਚ ਹੈ। ਅਸੀਂ ਨੇ ਮਨਨ ਕਰਨਾ ਹੈ। ਮੈਂ ਅਸੀਂ ਸ਼ਬਦ ਤਾਂ ਯੂਜ਼ ਕਰ ਰਿਹਾ ਕਿਉਂਕਿ ਅਸੀਂ ਮਤਲਬ ਮੈਂ ਵੀ ਤੁਹਾਡੇ ਵਿੱਚ ਇਨਕਲੂਡ ਹਾਂ। ਅਸੀਂ ਨੇ ਆਪਣੀ ਜ਼ਿੰਦਗੀ ਦੇ ਅੰਦਰ, ਆਪਣੀ ਲਾਈਫ ਦੇ ਅੰਦਰ ਇਸ ਗੱਲ ਦਾ ਪਹਿਰਾ ਦੇਣਾ ਹੈ ਕਿ ਪਰਮੇਸ਼ਰ ਸਾਡੇ ਅਪਰਾਧਾਂ ਨੂੰ ਯਾਦ ਨਹੀਂ ਕਰਦਾ, ਲੇਕਿਨ ਇੱਕ ਇਨਸਾਨ ਹੀ ਆ ਜਿਹੜਾ ਦੂਸਰੇ ਦੇ ਅਪਰਾਧਾਂ ਨੂੰ, ਦੂਸਰੇ ਦੇ ਪਾਪਾਂ ਨੂੰ ਮਾਫ ਵੀ ਨਹੀਂ ਕਰਦਾ ਔਰ ਬਾਰ-ਬਾਰ ਯਾਦ ਕਰਕੇ ਉਸ ਬੰਦੇ ਦੇ ਬਾਰੇ ਉਹ ਗੱਲਬਾਤ ਕਰਦਾ ਹੈ, ਉਹ ਚੇਤੇ ਰੱਖਦਾ ਕਿ ਇਸ ਬੰਦੇ ਨੇ ਗੁਨਾਹ ਕੀਤਾ। ਔਰ ਇਸੇ ਕਰਕੇ ਯਸ਼ਾਇਆ ਦੀ ਕਿਤਾਬ ਦੇ ਵਿੱਚ ਬੜਾ ਖੂਬਸੂਰਤ ਤਰੀਕੇ ਨਾਲ ਲਿਖਿਆ ਕਿ ਮੈਂ ਤੇਰੇ ਅਪਰਾਧਾਂ ਨੂੰ ਸ਼ਮਾ ਕਰਦਾ ਔਰ ਤੇਰੇ ਅਪਰਾਧਾਂ ਨੂੰ ਕਦੇ ਵੀ ਯਾਦ ਨਹੀਂ ਕਰਦਾ ਹੈਗਾ। ਮੇਰੇ ਪ੍ਰਿਯੋ, ਤੁਹਾਡੇ ਰਿਸ਼ਤੇਦਾਰ, ਤੁਹਾਡੇ ਭੈਣ ਭਰਾ, ਕੋਈ ਵੀ ਸਾਡਾ ਸਕਾ ਸੰਬੰਧੀ ਜਿਸ ਦੇ ਨਾਲ ਵੀ ਅਸੀਂ ਨੇ ਕੋਈ ਗਲਤ ਕੀਤਾ ਚਾਹੇ ਨਹੀਂ ਕੀਤਾ, ਉਹ ਲੋਕ ਸਾਨੂੰ ਅੱਜ ਵੀ ਹੋ ਸਕਦਾ ਮਾਫ ਨਾ ਕਰਨ, ਹੋ ਸਕਦਾ ਸਾਨੂੰ ਅਸੈਪਟ ਨਾ ਕਰਨ, ਹੋ ਸਕਦਾ ਉਹ ਸਾਨੂੰ ਪਿਆਰ ਨਾ ਕਰਨ, ਲੇਕਿਨ ਤੁਹਾਡੇ ਲਈ ਬਹੁਤ ਖੁਸ਼ਖਬਰੀ ਦੀ ਗੱਲ ਹੈ ਕਿ ਪਰਮੇਸ਼ਰ ਤੁਹਾਡੇ ਅਪਰਾਧਾਂ ਨੂੰ ਕਦੇ ਯਾਦ ਨਹੀਂ ਕਰਦਾ। ਹਾਲੇਲੂਇਆ। ਪਹਿਲੀ ਗੱਲ। ਦੂਸਰੀ ਗੱਲ, ਲੇਕਿਨ ਇੱਕ ਜਿਹੜੀ ਗੱਲ ਗੌਰ ਕਰਨ ਵਾਲੀ ਆ, ਯਿਸੂ ਮਸੀਹ ਜੀ ਨੇ ਵੀ ਕਿਹਾ ਮੱਤੀ ਦੀ ਕਿਤਾਬ ਦੇ ਵਿੱਚ, ਪ੍ਰਾਰਥਨਾ ਜਦੋਂ ਅਸੀਂ ਕਰਦੇ ਹਾਂ ਉਹਦੇ ਵਿੱਚ ਕਿਹਾ ਕਿ ਹੇ ਪਿਤਾ, ਜਿਵੇਂ ਅਸੀਂ ਆਪਣੇ ਵੈਰੀਆਂ ਨੂੰ ਮਾਫ ਕਰਦੇ ਹਾਂ, ਤੂੰ ਵੀ ਸਾਡੇ ਪਾਪਾਂ ਨੂੰ ਕੀ ਕਰ, ਮਾਫ ਕਰ। ਔਰ ਇਫਸੀਆਂ ਦੀ ਕਿਤਾਬ ਦੇ ਵਿੱਚ, ਕੁਲੂਸੀਆਂ ਦੀ ਕਿਤਾਬ ਦੇ ਵਿੱਚ ਵੀ ਅਸੀਂ ਪੜ੍ਹਦੇ ਹਾਂ, ਪਰਮੇਸ਼ਰ ਕਹਿ ਰਿਹਾ ਕਿ ਅਸੀਂ ਇੱਕ ਦੂਸਰੇ ਦੇ ਪਾਪਾਂ ਨੂੰ ਕੀ ਕਰ ਦਈਏ, ਸ਼ਮਾ ਕਰ ਦਈਏ। ਮੈਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲਵਾਂਗਾ। ਅਸੀਂ ਸਿਰਫ ਔਰ ਸਿਰਫ ਇੱਕ ਗੱਲ ਦੇ ਉੱਤੇ ਗੌਰ ਕਰਨੀ ਆ। ਅਸੀਂ ਦੂਸਰਿਆਂ ਵੱਲ ਨਿਗਾਹ ਮਾਰਨ ਦੀ ਬਜਾਏ, ਦੂਸਰਿਆਂ ਵੱਲ ਝਾਤੀ ਮਾਰਨ ਦੀ ਬਜਾਏ ਕਿ ਉਹ ਐਦਾਂ ਦਾ, ਐਦਾਂ ਦਾ, ਉਹ ਇੱਦਾਂ ਦਾ, ਉਹ ਐਦਾਂ ਦਾ ਸੀ, ਅਸੀਂ ਉਹਨਾਂ ਗੱਲਾਂ ਤੋਂ ਬਾਹਰ ਨਿਕਲ ਕੇ ਅਸੀਂ ਆਤਮਿਕ ਜੀਵਨ ਦੇ ਉੱਤੇ ਝਾਤੀ ਮਾਰੀਏ ਕਿ ਸਾਡਾ ਆਤਮਿਕ ਜੀਵਨ ਕਿਹੋ ਜਿਹਾ ਹੈ। ਕਿਤੇ ਸਾਡੀ ਪੂਰੀ ਜ਼ਿੰਦਗੀ ਹੋਰਾਂ ਦੇ ਗੁਨਾਹ, ਹੋਰਾਂ ਦੀਆਂ ਗਲਤੀਆਂ ਦੇ ਉੱਤੇ ਤਾਂ ਨਹੀਂ ਨਿਕਲਦਾ ਪਿਆ ਟਾਈਮ।
ਔਰ ਅਸੀਂ ਨੇ ਕਿਸੇ ਦੇ ਵੀ ਅਪਰਾਧਾਂ ਨੂੰ ਦੇਖਣਾ ਨਹੀਂ, ਝਾਤੀ ਨਹੀਂ ਮਾਰਨੀ, ਅਸੀਂ ਪਰਮੇਸ਼ਰ ਪਿੱਛੇ ਚੱਲਣਾ ਹੈ। ਪਰਮੇਸ਼ਰ ਨੇ ਕਿਹਾ, ਮੈਂ ਤੇਰੇ ਅਪਰਾਧ ਸ਼ਮਾ ਕਰ ਦਿੱਤੇ ਔਰ ਉਹਨਾਂ ਨੂੰ ਦੁਬਾਰੇ ਯਾਦ ਨਹੀਂ ਕਰਦਾ। ਤਾਂ ਅਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਇਸ ਗੱਲ ਦਾ ਧਿਆਨ ਦੇਣਾ ਹੈ। ਅਸੀਂ ਆਪਣੇ ਅਪਰਾਧੀਆਂ ਨੂੰ, ਆਪਣੇ ਗੁਨੇਗਾਰਾਂ ਨੂੰ, ਸਾਡਾ ਮਾੜਾ ਕਰਨ ਵਾਲਿਆਂ ਨੂੰ, ਜੋ ਅੱਜ ਵੀ ਚਾਹੇ ਕੋਈ ਕਰਦੇ ਹੋਣ, ਅਸੀਂ ਉਹਨਾਂ ਨੂੰ ਮਾਫ ਕਰ ਦੇਣਾ ਹੈ। ਅਸੀਂ ਉਹਨਾਂ ਨੂੰ ਦੁਬਾਰੇ ਦੁਹਰਾਉਣਾ ਨਹੀਂ, ਅਸੀਂ ਉਹਨਾਂ ਦੇ ਪਾਪਾਂ ਨੂੰ ਯਾਦ ਨਹੀਂ ਕਰਨਾ। ਅਸੀਂ ਕਹਿ ਸਕਦੇ ਹਾਂ ਕਿ ਅਸੀਂ ਰੱਬ ਨੂੰ ਮੰਨਦੇ ਹਾਂ, ਅਸੀਂ ਕਹਿ ਸਕਦੇ ਹਾਂ ਕਿ ਪਰਮੇਸ਼ਰ ਦੇ ਪਿੱਛੇ ਚੱਲਦੇ ਹਾਂ। ਅਗਰ ਸਾਡੇ ਮਨ ਦੇ ਵਿੱਚ ਇੱਕ ਰੱਤੀ ਭਰ ਵੀ ਕਿਸੇ ਦੇ ਪ੍ਰਤੀ ਇਹ ਸਵਾਲ ਹੈ ਕਿ ਨਹੀਂ, ਉਹ ਬੰਦਾ ਇਦਾਂ ਦਾ ਹੈ, ਤਾਂ ਫਿਰ ਇਹਦਾ ਮਤਲਬ ਅਸੀਂ ਪਰਮੇਸ਼ਰ ਦੀ ਆਗਿਆ ਨਹੀਂ ਮੰਨਦੇ ਪਏ, ਪਰਮੇਸ਼ਰ ਦੇ ਵਚਨ ਤੇ ਨਹੀਂ ਚੱਲਦੇ ਪਏ। ਸੋ ਮੇਰੀ ਇਹ ਵੀਡੀਓ ਬਣਾਉਣ ਦਾ ਜਿਹੜਾ ਮਕਸਦ ਹੈ, ਉਹ ਇਹੀ ਹੈ ਕਿ ਅਸੀਂ ਇੱਕ ਦੂਸਰੇ ਦੇ ਅਪਰਾਧਾਂ ਨੂੰ ਕੀ ਕਰ ਦਈਏ? ਸ਼ਮਾ ਕਰ ਦਈਏ। ਕਿਉਂਕਿ ਪਰਮੇਸ਼ਰ ਜਦੋਂ ਸ਼ਮਾ ਕਰਦਾ ਹੈ, ਅਸੀਂ ਪਰਮੇਸ਼ਰ ਨਾਲੋਂ ਵੱਡੇ ਨਹੀਂ ਹੋ ਸਕਦੇ, ਅਸੀਂ ਪਰਮੇਸ਼ਰ ਦੇ ਬਰਾਬਰ ਨਹੀਂ ਹੋ ਸਕਦੇ। ਸੋ ਅਸੀਂ ਪਰਮੇਸ਼ਰ ਦੇ ਵਚਨ ਨੂੰ ਫੋਲੋ ਕਰਨਾ ਹੈ। ਪਰਮੇਸ਼ਰ ਤੁਹਾਨੂੰ ਬਲੈਸ ਕਰੇ ਇਹਨਾਂ ਵਚਨਾਂ ਦੇ ਦੁਆਰਾ। ਇੱਕ ਵਾਰ ਜ਼ਰੂਰ ਆਪਣੀ ਜ਼ਿੰਦਗੀ ਤੇ ਝਾਤੀ ਮਾਰੋ, ਬੜੀ ਸ਼ਾਂਤੀ ਦੇ ਨਾਲ ਇਸ ਵਚਨ ਨੂੰ ਸੁਣ ਕੇ ਮਨਨ ਕਰੋ। ਕੋਈ ਤੁਹਾਡਾ ਰਿਸ਼ਤੇਦਾਰ, ਕੋਈ ਤੁਹਾਡਾ ਭੈਣ ਭਰਾ, ਕੋਈ ਤੁਹਾਡਾ ਸਕਾ ਸੰਬੰਧੀ, ਕੋਈ ਤੁਹਾਡਾ ਆਪਣਾ, ਜਿਹਨੂੰ ਹਜੇ ਤੱਕ ਤੁਸੀਂ ਸ਼ਮਾ ਨਹੀਂ ਕਰਿਆ, ਤੇ ਪਰਮੇਸ਼ਰ ਦਾ ਵਚਨ ਤੁਹਾਨੂੰ ਕਹਿ ਰਿਹਾ, ਸਪੈਸ਼ਲ ਤੁਹਾਨੂੰ ਕਹਿ ਰਿਹਾ ਕਿ ਉਹਨਾਂ ਦੇ ਅਪਰਾਧਾਂ ਨੂੰ, ਉਹਨਾਂ ਦੀਆਂ ਗਲਤੀਆਂ ਨੂੰ ਮਾਫ ਕਰਕੇ ਪਰਮੇਸ਼ਰ ਦੇ ਜਿਹੜੇ ਦਿੱਤੇ ਸਾਨੂੰ ਵਰਦਾਨ ਨੇ, ਪਰਮੇਸ਼ਰ ਨੇ ਜਿਹੜੇ ਸਾਨੂੰ ਸੇਵਕਾਈ ਦਿੱਤੀ ਆ, ਪਰਮੇਸ਼ਰ ਨੇ ਜਿਹੜਾ ਸਾਨੂੰ ਕੰਮ ਦਿੱਤਾ ਹੈ, ਪਰਮੇਸ਼ਰ ਦਾ ਪਹਿਲਾ ਜਿਹੜਾ ਫਲ ਹੈ, ਉਹ ਹੈਗਾ ਪ੍ਰੇਮ। ਅਸੀਂ ਪਿਆਰ ਕਰਨਾ ਸ਼ੁਰੂ ਕਰੀਏ, ਕਿਉਂਕਿ ਜਦੋਂ ਅਸੀਂ ਪਰਮੇਸ਼ਰ ਦੇ ਨਾਲ ਆਪਣਾ ਪਿਆਰ ਪ੍ਰਗਟ ਕਰਦੇ ਹਾਂ, ਲੋਕਾਂ ਦੇ ਵਿੱਚ ਆਪਣਾ ਪਿਆਰ ਪ੍ਰਗਟ ਕਰਦੇ ਹਾਂ, ਤੇ ਪਰਮੇਸ਼ਰ ਦਾ ਆਤਮਾ ਸਾਡੇ ਜੀਵਨ ਦੇ ਵਿੱਚ ਆਉਂਦਾ ਹੈ। ਆਪਣੇ ਆਪ ਨੂੰ ਨਮਰ ਕਰ ਲਈਏ, ਹਲੀਮ ਕਰ ਲਈਏ, ਘਮੰਡ ਨੂੰ ਛੱਡ ਦਈਏ, ਆਪਣੀ ਜੋ ਸਾਡੇ ਅੰਦਰ ਮੈਂ ਆ, ਉਹਨੂੰ ਮਾਰ ਦਈਏ, ਕਿਉਂਕਿ ਪਰਮੇਸ਼ਰ ਦਾ ਵਚਨ ਸਾਨੂੰ ਦੀਨ ਕਰਨਾ ਸਿਖਾਉਂਦਾ ਹੈ, ਪਰਮੇਸ਼ਰ ਦਾ ਵਚਨ ਸਾਨੂੰ ਸਹਿਣਾ ਸਿਖਾਉਂਦਾ ਹੈ। ਪ੍ਰਭੂ ਤੁਹਾਨੂੰ ਬਲੈਸ ਕਰੇ। God bless you. ਆਮੀਨ।